ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Rk Johal punjabi virsa ਤੇ। ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਕਹਾਣੀਕਾਰ ਪ੍ਰੇਮ ਗੋਰਖੀ ਦੀ ਕਲਮ ਤੋਂ punjabi ਕਹਾਣੀ ਮੋਹ ਦੀਆਂ ਤੰਦਾਂ। ਕਹਾਣੀ ਨੂੰ ਅਖੀਰ ਤੱਕ ਜ਼ਰੂਰ ਸੁਣਨਾ ਜੀ। ਉਸ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਸ਼ੁਰੂ ਕਰਦੇ ਹਾਂ ਜੀ punjabi ਕਹਾਣੀ ਮੋਹ ਦੀਆਂ ਤੰਦਾਂ। ਦਾਸ ਨੂੰ ਪਤਾ ਨਹੀਂ ਕੀ ਹੋ ਗਿਆ ਸੀ। ਉਹ ਤਾਂ ਬੜਾ ਹੀ ਖੁਸ਼ ਰਹਿੰਦਾ ਹੁੰਦਾ ਸੀ। ਹਰ ਵੇਲੇ ਦੂਜਿਆਂ ਨੂੰ ਮਖੌਲ ਕਰੀ ਜਾਣੇ, ਟਿੱਚਰਾਂ ਕਰੀ ਜਾਣੀਆਂ। ਹੁਣ ਤਾਂ ਦਿਨ ਰਾਤ ਖਿਝਿਆ ਰਹਿੰਦਾ, ਔਖਾ ਔਖਾ ਬੋਲਦਾ ਤੇ ਦੇਖਦਾ ਵੀ ਵੱਢ ਖਾਣਿਆਂ ਵਾਂਗ। ਅਸੀਂ ਨਿਆਣੇ ਤਾਂ ਇਹੋ ਸੋਚਦੇ ਕਿ ਜਦੋਂ ਦੀ ਦਾਸ ਦੀ ਦੂਜੀ ਵਹੁਟੀ ਆਈ ਹੈ, ਉਸੇ ਨੇ ਕੋਈ ਜਾਦੂ ਟੂਣਾ ਕਰ ਦਿੱਤਾ ਹੋਵੇਗਾ। ਕੀ ਪਤਾ ਉਹਨੇ ਆਪਣੇ ਪੇਕਿਆਂ ਦਿਓਂ ਲਿਆ ਕੇ ਦਾਸ ਨੂੰ ਤਵੀਤ ਖਵਾ ਦਿੱਤੇ ਹੋਣ। ਨਹਾਉਣ ਲੱਗੇ ਦਾਸ ਦੇ ਪਾਣੀ ਵਿੱਚ ਕਿਸੇ ਚੇਲੇ ਕੋਲੋਂ ਲਿਆ ਕੇ ਰਾਖ ਮਿਲਾ ਦਿੱਤੀ ਹੋਵੇ। ਦਾਸ ਦੀ ਵਹੁਟੀ ਵੱਲ ਅਸੀਂ ਨਿਆਣੇ ਘੂਰ-ਘੂਰ ਕੇ ਦੇਖਦੇ। ਕਦੇ ਉਹਨੂੰ ਪੈਰੀਂ ਪੈਣਾ ਜਾਂ ਚਾਚੀ ਮੱਥਾ ਟੇਕਦਾਂ ਵੀ ਨਾ ਕਹਿੰਦੇ। ਉਹਨੇ ਸਾਡੇ ਤੋਂ ਸਾਡਾ ਚਾਚਾ ਜੋ ਖੋਹ ਲਿਆ ਸੀ। ਪਤਾ ਨਹੀਂ ਕਿਹੋ ਜਿਹੀ ਸੀ ਇਹ ਵਹੁਟੀ। ਸੋਹਣੀ ਤਾਂ ਬਥੇਰੀ ਏ, ਪਰ ਡਾਢੀ। ਨਾਲੇ ਇਹ ਕਿਹੜਾ ਵਿਆਹ ਕੇ ਲਿਆਂਦੀ ਏ? ਇਹ ਤਾਂ ਸਾਈਂ ਕੇ ਘਰ ਇੱਦਾਂ ਆ ਬੈਠੀ ਜਿੱਦਾਂ ਪ੍ਰਾਹੁਣੀ ਆਈ ਹੋਵੇ। ਦਾਸ ਦੀ ਪਹਿਲੀ ਵਹੁਟੀ ਮਰ ਗਈ ਸੀ, 1.5 ਕੁ ਸਾਲ ਦੀ ਕੁੜੀ ਨੂੰ ਛੱਡ ਕੇ। ਉਸ ਵਹੁਟੀ ਦਾ ਸੁਭਾਅ ਬੜਾ ਚੰਗਾ ਸੀ। ਜਦੋਂ ਵੀ ਸਾਈਂ ਦੀਆਂ ਬੇਰੀਆਂ ਨੂੰ ਬੇਰ ਲੱਗਦੇ, ਉਹ ਸਾਨੂੰ ਨਿਆਣਿਆਂ ਨੂੰ ਹਾਕਾਂ ਮਾਰ-ਮਾਰ ਕੇ ਬੇਰ ਵੰਡਦੀ। ਉਹ ਸਵੇਰੇ ਹੀ ਵਾਜਾਂ ਮਾਰਨ ਲੱਗੀ, ਮਾਂਜਾਂ ਮਾਰਨ ਲੱਗੀ ਬੇਰ ਇਕੱਠੇ ਕਰਕੇ ਰੱਖ ਲੈਂਦੀ। ਅਸੀਂ ਤਾਂ ਉਹਦਾ ਨਾਂ ਹੀ ਬੇਰਾਂ ਵਾਲੀ ਚਾਚੀ ਰੱਖ ਲਿਆ ਸੀ। ਸਾਡੇ ਵੱਲੋਂ ਰੱਖੇ ਇਸ ਨਾਂ ਨੂੰ ਸੁਣ ਕੇ ਦਾਸ ਦੀ ਮਾਂ ਬਿੱਸੀ ਬੜਾ ਖੁਸ਼ ਹੁੰਦੀ ਤੇ ਆਖਦੀ, ਸਾਡੀ ਵਹੁਟੀ ਵਰਗੀ ਤਾਂ ਰੱਬ ਸਾਰਿਆਂ ਨੂੰ ਦੇਵੇ, ਬੜੀ ਬਰਕਤ ਵਾਲੀ ਨੂੰਹ ਆ। ਜਿੱਦਣ ਦੀ ਵਿਆਹੀ ਹੈ, ਸਾਡਾ ਘਰ ਤਾਂ ਮਹਿਕਾਂ ਨਾਲ ਭਰਿਆ ਰਹਿੰਦਾ। ਰੱਬ ਇਹਨੂੰ ਭਾਗ ਲਾਵੇ, ਮਹਾਰਾਜ ਇਹਨੂੰ ਖੁਸ਼ੀਆਂ ਦੇਵੇ। ਬੇਰਾਂ ਵਾਲੀ ਚਾਚੀ ਦਾ ਅਸੀਂ ਤਿਉ ਵੀ ਬਹੁਤ ਕਰਦੇ ਸੀ। ਉਹ ਜਦੋਂ ਖੂਹੀ ਤੇ ਪਸ਼ੂਆਂ ਨੂੰ ਪਾਣੀ ਡਾਹੁਣ ਲੱਗਦੀ ਤਾਂ ਅਸੀਂ ਮੁੰਡੇ ਤਿੰਨ ਤਿੰਨ ਜਾਣੇ ਰਲ ਕੇ ਬਾਲਟੀ ਦੀ ਲੱਜ ਖਿੱਚਦੇ ਤੇ ਘੜੀਆਂ ਪਲਾਂ ਵਿੱਚ ਹੀ ਟੱਬ ਭਰੀ ਜਾਂਦੇ। ਅਸੀਂ ਚਾਚੀ ਨੂੰ ਬਾਲਟੀ ਜਾਂ ਲੱਜ ਦੇ ਨੇੜੇ ਨਾ ਆਉਣ ਦਿੰਦੇ। ਚਾਰੇ ਪਸ਼ੂਆਂ ਨੂੰ ਪਾਣੀ ਡਾਹ ਕੇ ਚਾਚੀ ਸਾਨੂੰ ਬੇਰੀਆਂ ਹੇਠਾਂ ਲੈ ਜਾਂਦੀ ਤੇ ਤਿੰਨਾਂ ਬੇਰੀਆਂ ਨੂੰ ਇੱਕ ਹਲੂਣਾ ਤਾਂ ਜ਼ਰੂਰ ਦੇ ਦਿੰਦੀ। ਅਸੀਂ ਬੇਰਾਂ ਨਾਲ ਜੇਬਾਂ ਭਰੀ ਗਰਾਊਂਡ ਵੱਲ ਸ਼ੂਟਾਂ ਵੱਟ ਦਿੰਦੇ। ਜਿਸ ਦਿਨ ਬੇਰਾਂ ਵਾਲੀ ਚਾਚੀ ਚੱਲ ਵਸੀ, ਸਾਨੂੰ ਮੁੰਡਿਆਂ ਨੂੰ ਬੜਾ ਵਿਯੋਗ ਲੱਗਾ। ਰੋਏ ਤਾਂ ਅਸੀਂ ਦਾਸ ਵੱਲ ਦੇਖ ਕੇ ਸੀ, ਕਿਉਂਕਿ ਉਹ ਇੱਕ ਬੇਰੀ ਦੇ ਨਾਲ ਲੱਗਾ ਧਾਹਾਂ ਮਾਰ-ਮਾਰ ਵਿਲਕ ਰਿਹਾ ਸੀ।
ਫਿਰ ਸਾਲ ਕੁ ਬਾਅਦ ਹੀ ਦਾਸ ਦੇ ਘਰ ਨਵੀਂ ਵਹੁਟੀ ਆ ਗਈ। ਦਾਸ ਦੀ ਨਵੀਂ ਵਹੁਟੀ ਨਾਲ ਕਈ ਮਹੀਨੇ ਸਾਡੀ ਸੁਰ ਸਾਂਝੀ ਨਾ ਹੋਈ। ਇੱਕ ਤਾਂ ਉਹਨੇ ਬੇਰ ਪੱਕਣ ਵੇਲੇ ਕਦੇ ਵੀ ਸਾਨੂੰ ਕੋਲ ਸੱਦ ਕੇ ਬੇਰ ਨਾ ਦਿੱਤੇ, ਫਿਰ ਪਸ਼ੂਆਂ ਨੂੰ ਪਾਣੀ ਡਾਹੁਣ ਵੇਲੇ ਸਾਨੂੰ ਹਾਕਾਂ ਮਾਰ ਕੇ ਖੂਹੀ 'ਚੋਂ ਪਾਣੀ ਕੱਢਣ ਲਈ ਨਾ ਕਿਹਾ। ਨਾ ਉਹਨੇ ਕਦੇ ਸਾਨੂੰ ਮਖਾਣੇ, ਮਰੂੰਡਾ ਜਾਂ ਠੂਠੀ ਖਾਣ ਨੂੰ ਦਿੱਤੀ। ਇਸੇ ਕਰਕੇ ਤਾਂ ਉਹ ਸਾਨੂੰ ਚੰਗੀ ਨਹੀਂ ਸੀ ਲੱਗਦੀ। ਦਾਸ ਦੀ ਧੀ, ਜਿਹਦਾ ਨਾਂ ਗੁੱਡੀ ਸੀ, ਅਜੇ ਤਾਂ ਬਹੁਤ ਛੋਟੀ ਸੀ। ਉਹਨੇ ਮਾਂ ਦਾ ਵਿਯੋਗ ਬੜਾ ਮੰਨਿਆ। ਉਹਨੂੰ ਮਾਂ ਨਾ ਦਿਸਦੀ ਤਾਂ ਉਹ ਲੇਰਾਂ ਮਾਰਨ ਲੱਗਦੀ। ਅਸੀਂ ਉਹਨੂੰ ਕਈ ਜਣੇ ਚੁੱਕੀ ਫਿਰਦੇ ਤੇ ਖਿਡਾਉਂਦੇ ਰਹਿੰਦੇ। ਉਂਝ ਤਾਂ ਦਾਦੀ ਬਿੱਸੀ, ਲਾਲੂ ਤੇ ਭਾਲੂ ਵੀ ਗੁੱਡੀ ਨੂੰ ਹੇਠਾਂ ਪੈਰ ਨਾ ਲਾਉਣ ਦਿੰਦੇ, ਪਰ ਕੁੜੀ ਨੂੰ ਮਾਂ ਨਾ ਭੁੱਲਦੀ। ਫਿਰ ਵੇਖੋ ਕੁਦਰਤ ਦੀ ਖੇਡ ਕੀ ਬਣੀ। ਦਾਸ ਦੀ ਵਹੁਟੀ ਆਈ ਨੂੰ ਤੀਜਾ ਸਾਲ ਚੜ੍ਹ ਪਿਆ ਸੀ। ਉਹਨੂੰ ਬੱਚਾ ਹੋਣ ਦਾ ਅਜੇ ਵੀ ਕੋਈ ਨਾਮੋ ਨਿਸ਼ਾਨ ਨਹੀਂ ਸੀ ਦਿਸਦਾ। ਗਲੀ ਦੇ ਪੂਰੇ ਘਰਾਂ ਦੀਆਂ ਬੁੜ੍ਹੀਆਂ ਮੂੰਹ ਜੋੜ-ਜੋੜ ਗੱਲਾਂ ਕਰਨ ਲੱਗੀਆਂ। ਹੁਣ ਤਾਂ ਇਹ ਵਿਉਂਤਾਂ ਸਿਰੇ ਚੜ੍ਹਨ ਲੱਗੀਆਂ ਕਿ ਲਾਲੂ ਦਾ ਵਿਆਹ ਕਰ ਦਿੱਤਾ ਜਾਵੇ। ਸਾਈਂ ਤੇ ਬਿੱਸੀ ਨੇ ਸਾਰੀ ਸਕੀਰੀ ਵਿੱਚ ਦੌੜ-ਭੱਜ ਸ਼ੁਰੂ ਕਰ ਦਿੱਤੀ। ਲਾਲੂ ਰਤਾ ਮਧਰੇ ਕੱਦ ਦਾ ਸੀ, 5 ਫੁੱਟ 2-3 ਇੰਚ। ਉਹ ਬਾਬੇ ਸਾਈਂ 'ਤੇ ਗਿਆ ਸੀ, ਆਪਣੇ ਪਿਓ 'ਤੇ। ਲਾਲੂ ਤੋਂ ਛੋਟੇ ਭਾਲੂ ਦਾ ਕੱਦ ਕਾਠ ਦਾਸ ਵਰਗਾ ਸੀ। ਸਾਨੂੰ ਇੱਕ ਗੱਲ ਹੋਰ ਵੀ ਕਈ ਚਿਰ ਬਾਅਦ ਪਤਾ ਲੱਗੀ ਕਿ ਦਾਸ ਦੀ ਬਹੂ ਦੂਜੇ ਥਾਂ ਬਿਠਾਈ ਗਈ ਸੀ। ਪਹਿਲੀ ਥਾਂ ਤੋਂ ਵੀ ਨਿਆਣਾ ਨਿੱਕਾ ਨਾ ਹੋਣ ਕਾਰਨ ਹੀ ਉਹਨੂੰ ਛੱਡਿਆ ਗਿਆ ਸੀ। ਇਸ ਗੱਲ ਦਾ ਸਾਈਂ ਬਿੱਸੀ ਤੋਂ ਪੂਰੀ ਤਰ੍ਹਾਂ ਲੁਕੋ ਰੱਖਿਆ ਸੀ। ਇਹ ਭੇਦ ਹੁਣ ਉਸੇ ਪਿੰਡ ਦਾ ਕੋਈ ਬੰਦਾ ਖੋਲ੍ਹ ਗਿਆ ਸੀ, ਜਿੱਥੇ ਇਹ ਵਹੁਟੀ 5 ਸਾਲ ਰਹਿ ਕੇ ਆਈ ਸੀ। ਇੱਧਰ ਸਾਈਂ ਤੇ ਬਿੱਸੀ ਸਿਆਣਿਆਂ ਕੋਲ ਜਾਣ ਲੱਗੇ। ਜਿੱਥੇ ਵੀ ਕੋਈ ਦੱਸਦਾ, ਉਹ ਉੱਥੇ ਜਾ ਪਹੁੰਚਦੇ। ਧਾਗਾ ਤਵੀਤ ਲਿਆਉਂਦੇ ਤੇ ਵਹੁਟੀ ਦੇ ਗਲ ਵਿੱਚ ਪਾ ਦਿੰਦੇ। ਚਾਚੀ ਚੰਨੋ ਦੱਸਦੀ ਸੀ ਕਿ ਵਹੁਟੀ ਤਾਂ ਟੂਣੇ ਵੀ ਕਰਨ ਲੱਗੀ ਸੀ। ਇਸੇ ਕਰਕੇ ਤਾਂ ਉਹਨੇ ਮੈਨੂੰ ਸਖ਼ਤ ਤਾੜਨਾ ਕਰ ਦਿੱਤੀ ਸੀ। ਮੈਨੂੰ ਕਹਿੰਦੀ, "ਓਏ ਊਥਰਾ, ਇੱਕ ਵਾਰੀ ਸੁਣ ਲਾ ਮੇਰੀ ਗੱਲ। ਪਹਿਲੀ ਗੱਲ ਤਾਂ ਚਾਚੀ ਬਿੱਸੀ ਕੇ ਘਰ ਆਉਣਾ ਜਾਣਾ ਬੰਦ ਕਰ। ਉਹਨਾਂ ਦੇ ਘਰੋਂ ਵਹੁਟੀ ਕੋਲੋਂ ਚੀਜ਼ ਲੈ ਕੇ ਨਹੀਂ ਖਾਣੀ, ਦੁੱਧ ਲੈ ਕੇ ਨਹੀਂ ਪੀਣਾ। ਮੈਂ ਤਾਂ ਕਹਿੰਦੀ ਆਂ ਤੂੰ ਭਾਲੂ ਦਾ ਸਾਥ ਹੀ ਛੱਡ।" ਮੈਂ ਭਾਲੂ ਦਾ ਸਾਥ ਕਿੱਦਾਂ ਛੱਡਾਂ? ਅੱਠਵੀਂ ਵਿੱਚ ਦੋ ਵਾਰ ਫੇਲ੍ਹ ਹੋ ਕੇ ਮੈਂ ਉਹਦੇ ਨਾਲ ਆ ਮਿਲਿਆ ਸੀ। ਮੈਨੂੰ ਲਾਲਚ ਹੁੰਦਾ ਸੀ, ਇੱਕ ਤਾਂ ਉਹਨਾਂ ਦੇ ਘਰ ਬਿਜਲੀ ਸੀ ਤੇ ਰਾਤ ਨੂੰ ਅਸੀਂ ਕਿੰਨਾ ਕਿੰਨਾ ਚਿਰ ਬਹਿ ਕੇ ਪੜ੍ਹਦੇ ਰਹਿੰਦੇ ਸੀ। ਦੂਜੀ ਗੱਲ, ਪੂਰੇ ਵਿਹੜੇ ਵਿੱਚ ਸਾਈਂ ਕੇ ਘਰ ਹੀ ਬਿਜਲੀ ਵਾਲਾ ਰੇਡੀਓ ਸੀ, ਜਿਹਦੇ ਉੱਪਰ ਖ਼ਬਰਾਂ ਵੀ ਆਉਂਦੀਆਂ ਤੇ punjabi ਦੇ ਗਾਣੇ ਗੀਤ ਵੀ ਆਉਂਦੇ। ਫਿਰ ਬਿੱਸੀ ਤਾਂ ਮੈਨੂੰ ਭਾਲੂ ਤੋਂ ਵੱਧ ਮੋਹ ਕਰਦੀ ਸੀ। ਸੋ ਚਾਚੀ ਦੇ ਰੋਕਣ ਦੇ ਬਾਵਜੂਦ ਮੈਂ ਅੱਖ ਬਚਾ ਕੇ ਭਾਲੂ ਦੇ ਘਰ ਜਾ ਵੜਦਾ।
ਅਜਿਹੀ ਸਥਿਤੀ ਸਮੇਂ ਹੀ ਦਾਸ ਖਿਝਿਆ-ਖਿਝਿਆ ਰਹਿਣ ਲੱਗਾ। ਉਹ ਸਾਨੂੰ ਗਾਲ੍ਹਾਂ ਕੱਢਦਾ ਤੇ ਬੇਰੀਆਂ ਹੇਠਾਂ ਮੰਜਿਆਂ ਉੱਤੇ ਬਹਿਣ ਨਾ ਦਿੰਦਾ। ਤਿੰਨ ਚਾਰ ਵਾਰ ਤਾਂ ਉਹਨੇ ਵਹੁਟੀ ਨੂੰ ਵੀ ਚੰਗੀ ਤਰ੍ਹਾਂ ਤਾਂਬੜ ਝਾੜ ਦਿੱਤਾ ਸੀ ਤੇ ਉਹ ਰੁੱਸ ਕੇ ਸੰਤੋਖਪੁਰੇ ਆਪਣੇ ਪੇਕੀਂ ਜਾ ਬੈਠੀ ਸੀ। ਦਾਸ ਤਾਂਗਾ ਲੈ ਕੇ ਕਿਸੇ-ਕਿਸੇ ਦਿਨ ਸ਼ਹਿਰ ਨੂੰ ਵੀ ਨਾ ਜਾਂਦਾ। ਉਹਨੂੰ ਤਾਂ ਬੱਸ ਗੁੱਡੀ ਹੀ ਚੰਗੀ ਲੱਗਦੀ ਸੀ, ਜਿਹਨੂੰ ਮੋਢਿਆਂ 'ਤੇ ਬਿਠਾਈ ਕਦੇ ਚਾਹ ਵਾਲੇ ਰਣੀਏ ਦੇ ਦੁਪਹਿਰ ਤੱਕ ਬੈਠਾ ਰਹਿੰਦਾ ਜਾਂ ਦੁਕਾਨਦਾਰ ਨਰੈਣੇ ਕੋਲ ਜਾ ਕੇ ਤਾਸ਼ ਖੇਡਣ ਲੱਗ ਪੈਂਦਾ। ਇਹ ਉਹੀ ਦਾਸ ਸੀ ਜਿਹੜਾ ਸ਼ਹਿਰੋਂ ਤਾਂਗਾ ਵਾਹ ਕੇ ਮੁੜਦਾ ਤਾਂ ਚੁਬਾਰੇ ਕੋਲ ਖੇਡਦੇ ਨਿਆਣਿਆਂ ਨੂੰ ਤਾਂਗੇ ਵਿੱਚ ਬਿਠਾਉਂਦਾ ਤੇ ਜਰਨੈਲੇ ਸੜਕ ਤੱਕ ਲੈ ਜਾਂਦਾ। ਨਿਆਣੇ ਵੀ ਖੁਸ਼ ਤੇ ਦਾਸ ਵੀ ਖਿੜਿਆ ਰਹਿੰਦਾ। ਪਰ ਹੁਣ ਤਾਂ ਪਤਾ ਨਹੀਂ ਕੀ ਸੱਪ ਸੁੰਘ ਗਿਆ ਸੀ ਕਿ ਦਾਸ ਸਾਰਿਆਂ ਨੂੰ ਹੀ ਟੁੱਟ-ਟੁੱਟ ਪੈਂਦਾ। ਸਾਰਾ ਰਾਹ ਮੱਲ ਕੇ ਬਹਿ ਜਾਂਦੇ ਆ। ਮੰਜੇ ਈ ਮੰਜੇ, ਇੱਥੇ ਮੇਲਾ ਲੱਗਾ ਸੀ। ਪਤਾ ਨਹੀਂ ਕਦੋਂ ਅਕਲ ਆਊ ਇਹਨਾਂ ਨੂੰ। ਮੈਂ ਤਾਂਗਾ ਚਾੜ੍ਹ ਕੇ ਕਿਸੇ ਦੀ ਬਾਹੀ ਸੇਰੂ ਤੋੜੂੰ, ਫੇਰ ਹੀ ਡਾਹੁਣੋਂ ਹਟਣਗੇ। ਇੱਧਰ ਕੋਈ ਮੋਟਰ ਕਾਰ ਵਾਲਾ ਈ ਨਹੀਂ ਆਉਂਦਾ। ਦਾਸ ਬੋਲੀ ਜਾਂਦਾ ਸੀ ਤੇ ਅਖੀਰ ਤਾਂਗੇ ਤੋਂ ਉਤਰ ਕੇ ਉਹਨੇ ਉਹ ਮੰਜੀ ਚੁੱਕੀ ਜਿਹੜੀ ਬੀਹੀ ਵਿੱਚ ਸਹਿਜ ਸੁਭਾਅ ਡਿੱਗੀ ਪਈ ਸੀ। ਦਾਸ, ਕੀ ਗੱਲ ਹੋ ਗਈ? ਐਵੇਂ ਨਹੀਂ ਕ੍ਰੋਧ 'ਚ ਭੁੱਜੇ ਰਹੀਦਾ। ਇਹ ਕਿਹੜਾ ਜੀਟੀ ਰੋਡ ਏ, ਬੀਹੀ 'ਚ ਮੰਜੇ ਰੱਖੇ ਹੀ ਹੁੰਦੇ ਐ। ਤੂੰ ਕਰਤਾਰ ਪੁਜੀਆਂ ਵਾਲੀ ਬੀਹੀ ਵੱਲੋਂ ਆ ਜਿਆ ਕਰ। ਮੇਰਾ ਬਾਬਾ ਬਾਹਰ ਆ ਕੇ ਘੂਰ ਕੇ ਬੋਲਿਆ ਤਾਂ ਦਾਸ ਚੁੱਪ ਕਰਕੇ ਤੁਰ ਪਿਆ। ਕੁਦਰਤ ਦਾ ਭਾਣਾ ਇਹ ਵਾਪਰਿਆ ਕਿ ਦਾਸ ਤੋਂ ਤੀਜੇ ਥਾਂ ਛੋਟੀ ਭੈਣ ਸ਼ੀਲੋ, ਜਿਹੜੀ ਵਿਣਗਾਂ ਵਿਆਹੀ ਹੋਈ ਸੀ, ਹਫ਼ਤਾ ਕੁ ਬਿਮਾਰ ਰਹਿ ਕੇ ਚੱਲ ਵਸੀ। ਉਹਦੀ ਧੀ ਤਾਂ ਦਾਸ ਦੀ ਵੱਡੀ ਭੈਣ ਨੇ ਗੋਦ ਲੈ ਲਈ ਤੇ ਉਹਦਾ ਮੁੰਡਾ ਉਹਨਾਂ ਦਾਸ ਦੀ ਝੋਲੀ ਪਾ ਦਿੱਤਾ। ਗੱਲ ਇਹ ਉਦੋਂ ਸਿਰੇ ਚੜ੍ਹੀ ਜਦੋਂ ਦਾਸ ਸ਼ੀਲੋ ਨੂੰ ਵਿਣਗਾਂ ਵਾਲੇ ਪ੍ਰਾਹੁਣੇ ਦੇ ਘਰ ਬਿਠਾਉਣੀ ਮੰਨ ਗਿਆ। ਦਾਸ ਮੁੰਡੇ ਨੂੰ ਵਹੁਟੀ ਦੀ ਗੋਦ 'ਚ ਬਿਠਾਉਂਦਾ ਬੋਲਿਆ, ਸਤਿਗੁਰਾਂ ਨੇ ਆਪ ਆਪਣੀ ਝੋਲੀ ਪਾਇਆ ਕਾਕੇ ਨੂੰ। ਬਾਬਿਆਂ ਦਾ ਨਾਂ ਲੈ ਕੇ ਪਾਲ ਇਹਨੂੰ। ਦਾਸ ਦੀ ਵਹੁਟੀ ਨੇ ਮੁੰਡੇ ਨੂੰ ਝੋਲੀ ਪਵਾ ਕੇ 7 ਵਾਰ ਧਰਤੀ ਨੂੰ ਨਮਸਕਾਰ ਕੀਤਾ ਤੇ ਬਾਬੇ ਗਿਆਨੀ ਦੀ ਸਮਾਧੇ ਨਾਲੇ ਤਾਂ ਮੁੰਡੇ ਦਾ ਮੱਥਾ ਟਿਕਾਇਆ, ਨਾਲ ਸਾਈਂ ਨੇ ਦੇਗ ਦਿੱਤੀ। 7 ਦਿਨਾਂ ਬਾਅਦ ਦਾਸ ਨੇ ਤਾਂਗਾ ਜੋੜਿਆ। ਉਹ ਘਰ ਬੈਠਾ ਧੀ ਨੂੰ ਤੇ ਗੋਦ ਲਏ ਮੁੰਡੇ ਨੂੰ ਹੀ ਖਿਡਾਈ ਗਿਆ। ਹੁਣ ਉਹ ਸ਼ਹਿਰੋਂ ਆਉਂਦਾ ਹੋਇਆ ਮੁੰਡੇ ਲਈ ਬਰਫ਼ੀ ਲੈ ਕੇ ਆਉਂਦਾ। ਬੇਰੀਆਂ ਥੱਲੇ ਬਹਿ ਕੇ ਭੋਰਾ-ਭੋਰਾ ਕਰਕੇ ਦਾਸ ਮੁੰਡੇ ਨੂੰ ਬਰਫ਼ੀ ਖਵਾਉਂਦਾ ਤਾਂ ਮੁੰਡਾ ਬੜਾ ਖੁਸ਼ ਹੁੰਦਾ। ਕਿੰਨਾ-ਕਿੰਨਾ ਚਿਰ ਬੈਠਾ ਉਹ ਮੁੰਡੇ ਨੂੰ ਖਿਡਾਈ ਜਾਂਦਾ। ਇੱਕ ਦਿਨ ਬੜਾ ਔਖਾ ਜਿਹਾ ਹੋ ਕੇ ਸਾਈਂ ਦਾਸ ਕੋਲ ਆਇਆ ਤੇ ਚਮਕ ਕੇ ਉਹਨੂੰ ਪਿਆ, "ਓਏ ਅਹਿਮਕਾ, ਸ਼ਾਬਾਸ਼ ਏ ਬਈ ਤੇਰੇ, ਵੱਡਿਆ ਖੱਬੀਖਾਨਾ, ਇਹ ਜ਼ਿਆਦਾ ਬੁੱਲ੍ਹਾ ਏ? ਕੁੜੀ ਦੇ ਮੂੰਹ 'ਚ ਭੋਰਾ ਪਾਉਂਦੇ ਦਾ ਤੇਰਾ ਹੱਥ ਟੁੱਟਦਾ? ਚਕਿਆ ਰਵੇਦਾਰੀਆਂ ਦਾ।" ਕਹਿੰਦਿਆਂ ਸਾਈਂ ਨੇ ਝਪਟਾ ਮਾਰ ਕੇ ਦਾਸ ਕੋਲੋਂ ਬਰਫ਼ੀ ਵਾਲਾ ਲਿਫ਼ਾਫ਼ਾ ਖੋਹ ਲਿਆ ਤੇ ਦਰਾਂ ਵੱਲ ਚਲਾ ਗਿਆ। ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦੀ ਇਹ ਕਹਾਣੀ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਇੱਕ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।